ਦੀਵਾਲੀ ਦਾ ਤਿਉਹਾਰ ਨਜ਼ਦੀਕ ਆ ਰਿਹਾ ਹੈ, ਜਿਸ ਦੇ ਚੱਲਦਿਆਂ ਲੋਕ ਆਪਣੇ ਘਰਾਂ ਦੀ ਸਾਫ਼ ਸਫਾਈ ਕਰ ਰਹੇ ਨੇ, ਪਰ ਮਾਨਸਾ ਸ਼ਹਿਰ ਦੇ ਕਈ ਵਾਰਡਾਂ ਦੇ ਵਿੱਚ ਨਰਕ ਵਰਗੇ ਹਾਲਾਤ ਨੇ ਤੇ ਲੋਕ ਨਰਕ ਵਰਗੀ ਜ਼ਿੰਦਗੀ ਜਿਉਣ ਨੂੰ ਮਜਬੂਰ ਨੇ, ਕਿਉਂਕਿ ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਖੜਾ ਹੈ ਤੇ 8 ਮਹੀਨੇ ਤੋਂ ਇਸ ਪਾਣੀ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਨਹੀਂ ਕੀਤੀ ਜਾ। ਤੇ ਬੇਸ਼ੱਕ ਨਗਰ ਕੌਂਸਲ ਪ੍ਰਧਾਨ ਸੁਨੀਲ ਕੁਮਾਰ ਨੀਨੂ ਨੇ ਕਈ ਜਗ੍ਹਾ ਤੇ ਪਾਣੀ ਕੱਢ ਦਿੱਤਾ ਹੈ, ਪਰ ਅਜੇ ਵੀ ਲੋਕ ਕਾਫੀ ਪਰੇਸ਼ਾਨ ਨੇ। ਲੋਕਾਂ ਦਾ ਇਹ ਕਹਿਣਾ ਹੈ ਕਿ ਪਾਣੀ ਦੇ ਕਾਰਨ ਜਿੱਥੇ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਨਰਕ ਬਣ ਚੁੱਕੀ ਹੈ, ਬਿਮਾਰੀਆਂ ਫੈਲ ਰਹੀਆਂ ਨੇ, ਡੇਂਗੂ, ਚਿਕਨਗੁਨੀਆ, ਮਲੇਰੀਆ ਵਰਗੀਆਂ ਬਿਮਾਰੀਆਂ ਵੱਧ ਰਹੀਆਂ ਨੇ ਤੇ ਜ਼ਿਲ੍ਹਾ ਪ੍ਰਸ਼ਾਸਨ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰ ਰਿਹਾ।
ਸਰ, ਕਿੰਨੇ ਚਿਰ ਤੋਂ ਪਾਣੀ ਖੜਾ ਜੀ?
ਇਹ 2 ਸਾਲ ਹੋ ਗਏ ਜੀ ਤਕਰੀਬਨ ਸਾਨੂੰ ਨਰਕ ਭੋਗਦਿਆਂ ਨੂੰ। ਇੱਥੇ ਬਿਮਾਰੀਆਂ ਦੇਖ ਲਓ ਜੀ, ਡੇਂਗੂ, ਚਿਕਨਗੁਨੀਆ, ਮਲੇਰੀਆ, ਜਿੰਨੀਆਂ ਬਿਮਾਰੀਆਂ ਸਾਰੀਆਂ ਇਸ ਪਾਣੀ ਤੋਂ ਪੈਦਾ ਹੁੰਦੀਆਂ ਜੀ। ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਆ ਅਸੀਂ ਮੁਹੱਲਾ ਕਲੀਨਿਕ ਬਣਾਏ ਆ, ਅਸੀਂ 10-10 ਲੱਖ ਦੇ ਸਿਹਤ ਬੀਮਾ ਯੋਜਨਾ ਦੇ ਕਾਰਡ ਚਾਲੂ ਕੀਤੇ ਆ, ਇੰਨਾ ਅਸੀਂ ਸਿਹਤ ਸਹੂਲਤਾਂ ਦਿੱਤੀਆਂ, ਇੰਨੇ ਕੰਮ ਕਰਿਆ ਪੰਜਾਬ 'ਚ, ਕੋਈ ਕੰਮ ਨਹੀਂ ਕਰਿਆ ਜੀ। ਜਿਹੜਾ ਭਗਵੰਤ ਮਾਨ ਸਾਡੇ ਸੀਐਮ ਆ, ਉਹ ਭੰਡ ਆ, ਪਹਿਲਾਂ ਵੀ ਉਹਦਾ ਭੰਡ ਦਾ ਕੰਮ ਸੀ, ਉਹੀ ਚੁਟਕਲੇ ਸੁਣਾ ਸੁਣਾ ਲੋਕਾਂ ਨੂੰ ਹੁਣ ਉਹੀ ਗੁੰਮਰਾਹ ਕਰੀ ਜਾਂਦਾ ਜੀ। ਅੱਜ ਤੱਕ 5 ਪੈਸਿਆਂ ਦਾ ਉਹਨੇ ਕੰਮ ਨਹੀਂ ਕਰਿਆ। ਕੱਲ੍ਹ ਸਾਡੇ ਦੇਖਿਆ ਜੀ ਇੱਕ ਟਰਾਂਸਫਾਰਮਰ ਧਰਿਆ, ਉਹਦਾ ਉਦਘਾਟਨ ਕਰਨ ਗਏ ਆ ਸਾਡੇ ਇਲਾਕੇ ਦੇ ਐਮਐਲਏ ਵਿਜੇ ਸਿੰਗਲਾ ਜੀ। ਕਿੱਡੀ ਘਟੀਆ ਗੱਲ ਆ ਇਹ, ਇੱਕ ਟਰਾਂਸਫਾਰਮ ਦਾ ਇੱਕ ਐਮਐਲਏ ਉਦਘਾਟਨ ਕਰੇ। ਇੱਥੇ ਪਹਿਲਾਂ ਪਤਾ ਨਹੀਂ ਸਰਕਾਰਾਂ ਨੇ ਲੱਖਾਂ ਹੀ ਟਰਾਂਸਫਾਰਮ ਧਰੇ ਆ, ਕੁਛ ਨਹੀਂ ਹੋਇਆ। ਆ ਸਾਡੀ ਗਲੀ ਦੇਖ ਲਓ, ਅੱਜ ਸਮਰਫੀਲਡ ਸਕੂਲ ਵਾਲੀ ਗਲੀ ਆ, ਜਿੱਥੋਂ ਦੀ 400 ਤੋਂ 500 ਬੱਚਾ ਆ, ਨਾਲ ਹੀ ਸਾਡੇ ਸਕੂਲ ਆ ਜੀ Summerfield school, daily up down ਕਰਦੇ ਆ। ਉਹ ਸਕੂਲ ਦੀਆਂ ਮੈਡਮਾਂ, ਉਸ ਸਕੂਲ ਦੇ ਟੀਚਰ, ਸਾਰੀ ਗਲੀ ਦਾ ਬੁਰਾ ਹਾਲ ਆ। ਅਸੀਂ ਐਮਐਲਏ ਸਾਹਿਬ ਕੋਲੇ ਗਏ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਨੀਨੂ ਜੀ, ਉਹਦੇ ਕੋਲ ਗਏ, ਬਹੁਤ ਹੱਥ ਬੰਨੇ, ਸਾਡੇ ਡੀਸੀ ਕੋਲ ਅਸੀਂ ਮੰਗ ਪੱਤਰ ਦੇ ਕੇ ਆਏ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਅੱਕ ਕੇ ਹੁਣ ਅਸੀਂ ਆਪਦੇ ਘਰਾਂ 'ਚ ਬੈਠ ਗਏ ਆ। ਅੱਜ ਜੇ ਪ੍ਰਸ਼ਾਸਨ ਆ ਕੇ ਦੇਖੇ, ਹਰ ਘਰ ਵਿੱਚ ਚਾਰ ਚਾਰ ਮਰੀਜ਼ ਨੇ ਬੁਖਾਰ ਦੇ, ਐਡਾ ਬੁਰਾ ਹਾਲ ਆ। ਡਾਕਟਰਾਂ ਨੇ ਸਾਰੇ ਘਰਾਂ ਨੂੰ ਲੁੱਟ ਕੇ ਖਾ ਰੱਖਿਆ ਜੀ। ਗਰੀਬ ਦੱਸੋ ਕੀ ਕਮਾਵੇ ਤੇ ਕੀ ਖਾਵੇ, ਬਹੁਤ ਜ਼ਿਆਦਾ ਬੁਰਾ ਹਾਲ ਆ। ਸਾਡੀ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ, ਸਿਹਤ ਵਿਭਾਗ ਨੂੰ, ਸਾਡੇ ਪੰਜਾਬ ਦੀ ਸਰਕਾਰ ਨੂੰ ਵੀ ਜਲਦੀ ਤੋਂ ਜਲਦੀ ਸਾਡੀ ਇਸ ਗਲੀ ਦਾ ਕੋਈ ਹੱਲ ਕੀਤਾ ਜਾਵੇ, ਇਹਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ, ਤੇ ਨਹੀਂ ਤਾਂ ਫਿਰ ਇੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੋਣਾ ਜੀ, ਪਤਾ ਨਹੀਂ ਕੀ ਕੀ ਬਿਮਾਰੀਆਂ ਫੈਲਣਗੀਆਂ।
ਨਾਮ ਹੈ ਜੀ?
ਹਰਵਿੰਦਰ ਸਿੰਘ ਜੀ ਬਰਾੜ।
ਕਿਹੜਾ ਵਾਰਡ ਹੈ ਜੀ ਇਹ?
ਵਾਰਡ ਨੰਬਰ 11, ਪਹਿਲਾਂ 12 ਸੀਗਾ।
ਗਲੀ ਕਿਹੜੀ ਵੱਜਦੀ ਹੈ?
ਗਲੀ ਸਮਰਫੀਲਡ ਸਕੂਲ ਵਾਲੀ ਗਲੀ।
ਇੱਥੇ ਬਰਾੜ ਸਾਹਿਬ ਪਾਣੀ ਖੜਾ ਜੀ 2-2.5 ਸਾਲ ਤੋਂ, ਕੀ ਕਹਿਣਾ ਚਾਹੋਗੇ?
ਕੀ ਕਹਿਣਾ ਯਾਰ, ਅਸੀਂ ਤਾਂ ਗਿੱਟੇ ਤੜਾਂ ਹੀ ਫਿਰਦੇ ਹਾਂ। ਮੈਂ ਪਲਾਸਟਰ ਹੁਣ ਖੁਲ੍ਹਾਇਆ, ਆਹ ਸੋਚਿਆ ਹੁਣ ਵੀ ਹੈਗਾ ਹਜੇ।
ਅਤੇ ਇੱਥੇ ਮੋਟਰਸਾਈਕਲ 'ਤੇ ਜਾਂਦਾ ਸੀਗਾ, ਮੋਟਰਸਾਈਕਲ 'ਤੇ ਉਹ ਉੱਥੇ ਜਿੱਥੇ ਆ ਪਾਣੀ ਜਿਹਾ ਖੜ੍ਹਾ ਗਾਹਾਂ, ਉੱਥੇ ਮੋਟਰਸਾਈਕਲ ਸਲਿੱਪ ਕਰ ਗਿਆ ਅਤੇ ਮੇਰੇ ਥੱਲੇ ਲੱਤ ਆ ਗਈ ਅਤੇ 20 ਦਿਨ ਹੋ ਗਏ ਪਏ ਨੂੰ ਘਰੇ।
ਐਮਸੀ ਸਾਹਿਬਾਨ ਨਾਲ ਜਾਂ ਨਗਰ ਕੌਂਸਲ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਨੀ ਚਾਹੀ ਕੋਈ ਇਹ ਮਸਲੇ ਤੇ?
ਬਥੇਰੀ ਕੀਤੀ ਹੈ ਗੱਲ ਤਾਂ, ਬਥੇਰੀ ਕਰ ਲਈ, ਇਕੱਲੇ ਇਕੱਲੇ ਨੇ ਗੱਲ ਕਰ ਲਈ। ਐਮਸੀ ਦੇ ਕੰਨ 'ਤੇ ਜੂੰ ਨਹੀਂ ਸਰਕਦੀ।
ਕੋਈ ਹੱਲ ਨਹੀਂ ਹੋਇਆ?
ਹੱਲ ਕਿੱਥੇ ਆ? ਹੁਣ ਹੱਲ ਤੁਹਾਡੇ ਸਾਹਮਣੇ ਹੈ। ਸਾਡੇ ਘਰ ਡੁੱਬਣ ਨੂੰ ਫਿਰਦੇ ਆ, ਪਾਣੀ ਦਿਖਾਓ।
ਬਿਮਾਰੀਆਂ ਤੋਂ ਠੀਕ ਠਾਕ ਹੈ ਮਹੱਲਾ?
ਆਹ ਬਿਮਾਰੀ ਨਹੀਂ ਹੈਗੀ, ਇਹ ਬਿਮਾਰੀ ਹੈ ਜਿਹੜੇ ਗਿੱਟੇ ਟੁੱਟੀ ਜਾਂਦੇ ਨੇ। ਹਜੇ ਡੇਂਗੂ ਹੋਣਾ, ਉਹ ਅੱਡ ਗੱਲ ਹੈ।
ਠੀਕ ਹੈ ਜੀ।